ਵੀਰਵਾਰ ਰੇਲਵੇ ਸਟੇਸ਼ਨ ਫਿਲੌਰ ਵਿਖੇ ਲੋਹੀਆਂ ਤੋਂ ਲੁਧਿਆਣੇ ਨੂੰ ਜਾ ਰਹੀ ਰੇਲ ਗੱਡੀ ਦੇ ਉੱਪਰ ਇੱਕ ਵਿਅਕਤੀ ਬਿਜਲੀ ਦੀਆਂ ਤਾਰਾਂ ਦੀ ਲਪੇਟ ਵਿੱਚ ਆਉਣ ਨਾਲ ਗੰਭੀਰ ਜ਼ਖਮੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੌਂਕੀ ਇੰਚਾਰਜ ਹਰਮੇਸ਼ ਪਾਲ ਨੇ ਦੱਸਿਆ ਕਿ railway station Phillaur platform number ਤਿੰਨ ਤੇ ਲੋਹੀਆਂ ਤੋਂ ਲੁਧਿਆਣੇ ਜਾਣ ਵਾਲੀ ਗੱਡੀ ਜਿਵੇਂ ਹੀ ਰੁਕੀ ਤਾਂ ਰੇਲ ਗੱਡੀ ਦੇ ਡੱਬੇ ਦੇ ਉੱਪਰ ਇੱਕ ਵਿਅਕਤੀ ਚੜ੍ਹ ਗਿਆ ਤੇ ਜਿਸ ਨੇ ਉੱਪਰ ਚੜ੍ਹਦੇ ਹੀ ਬਿਜਲੀ ਦੀਆਂ ਤਾਰਾਂ ਨੂੰ ਹੱਥ ਪਾ ਲਿਆ ਤੇ ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ ਗਿਆ ਤੇ ਡਾਕਟਰਾਂ ਮੁਤਾਬਿਕ ਉਕਤ ਵਿਅਕਤੀ ਅੱਸੀ ਪਰਸੈਂਟ ਸੜ ਚੁੱਕਿਆ ਜੋ ਇਲਾਜ ਅਧੀਨ ਹੈ। ਤੇ ਆਸ-ਪਾਸ ਖੜੇ ਲੋਕਾਂ ਨੇ ਦੱਸਿਆ ਕਿ ਉਕਤ ਵਿਅਕਤੀ ਪਾਗਲ ਲੱਗਦਾ ਹੈ, ਜਿਸ ਦੀ ਸ਼ਨਾਖਤ ਨਹੀਂ ਹੋ ਪਈ। ਫਿਲੌਰ ਤੋਂ ਫਿਲੌਰ ਟੀਵੀ ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਮੈਂ ਸਰ ਏਐਸਆਈ ਹਰਮੇਸ਼ਪਾਲ, ਚੌਂਕੀ ਇੰਚਾਰਜ ਜੀਆਰਪੀ ਫਿਲੌਰ। ਅੱਜ ਮਿਤੀ ਛੇ ਗਿਆਰਾਂ ਦੀ ਗੱਲ ਆ, ਸੁਬਾਹ ਪੌਣੇ ਇੱਕ ਦਸ ਵਜੇ ਦੀ, ਦਸ ਵਜੇ ਦੇ ਕਰੀਬ ਦੀ ਗੱਲ ਹੈ ਇਹ। ਤੇ ਸਾਨੂੰ ਪਤਾ ਲੱਗਿਆ ਵੀ ਇੱਕ ਕੋਈ ਪਾਗਲ ਵਿਅਕਤੀ ਜੋ ਇੱਥੇ ਸਟੇਸ਼ਨ ਦੇ ਬਾਹਰ ਫਿਰਦਾ ਸੀ ਤੇ ਜਿਹੜੀ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਡੀਐਮਯੂ ਗੱਡੀ ਤਿੰਨ ਨੰਬਰ ਪਲੇਟਫਾਰਮ ਤੇ ਪਹੁੰਚੀ ਸੀ, ਉਹਦੀ ਛੱਤ ਤੇ ਚੜ੍ਹ ਗਿਆ ਤੇ ਉਹਨੇ ਤਾਰਾਂ ਨੂੰ ਹੱਥ ਪਾ ਲਿਆ, ਜਿਹੜੀਆਂ ਉੱਪਰ ਦੀ ਜਿਨ੍ਹਾਂ ਨਾਲ ਟ੍ਰੇਨ ਚੱਲਦੀ ਆ, ਉਹਨਾਂ ਤਾਰਾਂ ਨੂੰ ਹੱਥ ਪਾ ਲਿਆ। ਉਹਨਾਂ ਤਾਰਾਂ ਦੇ ਵਿੱਚ ਲਗਭਗ ਪੱਚੀ ਹਜ਼ਾਰ ਵੋਲਟੇਜ ਦਾ ਕਰੰਟ ਹੁੰਦਾ ਤੇ ਹੱਥ ਪਾਉਣ ਸਾਰ ਹੀ ਉਹ ਬੰਦਾ ਤਾਰਾਂ ਨਾਲ ਚੁੰਬੜ ਗਿਆ ਤੇ ਸੜ ਗਿਆ ਜੀ। ਤੇ ਫਿਰ ਉਹਨੂੰ ਰੇਲਵੇ ਕਰਮਚਾਰੀਆਂ ਦੀ ਮਦਦ ਨਾਲ ਅਸੀਂ ਜੀਆਰਪੀ ਕਰਮਚਾਰੀਆਂ ਨੇ ਉਤਾਰਿਆ ਗੱਡੀ ਤੋਂ, ਉਤਾਰ ਕੇ ਐਂਬੂਲੈਂਸ ਦੇ ਰਾਹੀਂ ਉਹਨੂੰ ਫਿਲੌਰ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ। ਉਹ ਤਕਰੀਬਨ ਨੱਬੇ ਪਰਸੈਂਟ ਸੜ ਚੁੱਕਿਆ ਹੈ, ਜਿਹਦੀ ਪਹਿਚਾਣ ਕੋਈ ਨਹੀਂ ਹੋਈ। ਲੋਕਾਂ ਦੇ ਦੱਸਣ ਮੁਤਾਬਕ ਉਹ ਪਾਗਲ ਵਿਅਕਤੀ ਜਾਪਦਾ ਹੈ।
Thank you sir.